ਸ੍ਰੀ ਨਾਮਦੇਵ ਜੀ ਕੀ ਫਤਿਹ। ਘਰ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਜੌ ਰਾਜ ਦੇਹਿ ਤ ਕਵਣ ਬਡਾਈ, ਜੌ ਭੀਖ ਮੰਗਾਵੈ ਤਾ ਕਿਆ ਘਟ ਜਾਈ।
ਰਾਜ ਕਰੇਗਾ ਖਾਲਸਾ ਵਾਲੇ ਸੁਣ ਲੈਣ ਹੁਣ। ਗੁਰਬਾਣੀ ਦਾ ਕੀ ਰਾਜ ਵਾਸਤੇ ਗੁਰਬਾਣੀ ਕੀ ਕਹਿੰਦੀ ਹੈ? ਭਗਤ ਤਾਂ ਕਹਿੰਦੇ ਨੇ ਜੇ ਰਾਜ ਦੇ ਮੈਂ ਲੈਂਦਾ ਨਹੀਂ, ਜੇ ਤੂੰ ਗਲ ਪਾ ਦੇਵੇਂ ਮੇਰੇ, ਮੈਨੂੰ ਹੁਕਮ ਕਰ ਦੇਵੇਂ ਰਾਜ ਕਰਨਾ ਪਊ ਤੈਨੂੰ, ਰਾਜ ਦੇ ਦੇ ਦੇਵੇਂ ਜੇ
ਤਾਂ ਕਵਣ ਵਡਾਈ,
ਤਾਂ ਕੀ ਮੇਰੀ ਕਾਹਦੀ ਵਡਿਆਈ ਹੈ? ਮੈਨੂੰ ਕੋਈ ਨਹੀਂ ਫਰਕ ਪੈਂਦਾ ਹੈਗਾ ਰਾਜ ਨਾ, ਮੈਨੂੰ ਰਾਜ ਦਿੱਤੇ ਤੇ ਕੋਈ ਬੜਾ ਮੈਂ ਆਪਣੇ ਆਪ ਨੂੰ ਮਹਿਸੂਸ ਕਰਨਾ।
ਜੌ ਭੀਖ ਮੰਗਾਵੈ ਤਾਂ ਕਿਆ ਘਟ ਜਾਈ।
ਜੇ ਮੈਂ ਤੋਂ ਭੀਖ ਮੰਗਾ ਲੇਗਾ ਸਾਰੀ ਜ਼ਿੰਦਗੀ ਤਾਂ ਵੀ ਮੇਰਾ ਕੁਝ ਨਹੀਂ ਘਟਣਾ। ਇੱਕ ਭਗਤ ਹੈ ਤੇਰਾ, ਉਹ ਭੀਖ ਮੰਗਦਾ, ਰਾਜ ਕਰਦਾ, ਤੈਨੂੰ ਹੋਊਗਾ ਉਹਦਾ ਫਰਕ, ਤੈਨੂੰ ਪਊ। ਹਰ ਕੇ ਭਗਤ ਭੀਖ ਮੰਗਦੇ ਨੇ, ਹਰ ਨੂੰ ਹੋਊਗਾ। ਫਲਾਣੇ ਦੇ ਮੁੰਡੇ ਮੰਗਦੇ ਫਿਰਦੇ ਨੇ ਗਲੀਆਂ 'ਚ, ਜਿਹਦੇ ਮੁੰਡੇ ਨੇ ਉਹਨੂੰ ਹੋਊਗਾ ਹੱਦਕ, ਜਿਹਦੇ ਭਗਤਾਂ ਉਹਨੂੰ ਉਹਦੀ ਹੱਦਕ ਹੋਊ, ਬੇਇੱਜ਼ਤੀ ਹੋਊ, ਸਾਡੀ ਕਾਹਦੀ ਹੱਦਕ ਹੈ? ਹੱਦਕ ਹੈ ਖਾਨਦਾਨ ਦੀ। ਤੂੰ ਭੀਖ ਮੰਗਾ ਤਾਂ ਵੀ ਮੇਰਾ ਕੁਝ ਨਹੀਂ ਘਟਦਾ। ਹੁਕਮ ਚ ਮੈਂ ਭਾਣੇ 'ਚ ਰਹਿਣ ਦਾ ਆਦੇਸ਼ ਹੈ ਮੈਨੂੰ, ਮੈਂ ਤਾਂ ਮੰਨਣਾ ਭਾਣਾ, ਭੀਖ ਮੰਗਾ ਲੈ ਚਾਹੇ ਰਾਜ ਕਰਾ ਲੈ, ਤੂੰ ਕਰਾ ਲੈ ਪਰ ਰਾਜ ਮੈਂ ਕਰਨਾ ਨਹੀਂ। ਭੀਖ ਮੈਂ ਮੰਗਣੀ ਨਹੀਂ, ਤੂੰ ਮੰਗਾ ਲੈ, ਤੇਰੀ ਮੰਗਾਈ ਭੀਖ ਮੰਗੂਗਾ, ਤੇਰਾ ਕਰਾਇਆ ਰਾਜ ਕਰੂੰਗਾ, ਚੱਲ ਛੁੱਟੀ, ਮੈਂ ਕੁਝ ਵੀ ਨਹੀਂ ਕਰਨਾ। ਆਪ ਤਾਂ ਮੁਨਕਰ ਹੈ ਸਭ ਕੁਝ ਕਰਨ ਤੇ। ਜਿਹੜਾ ਖਾਲਸਾ ਰਾਜ ਕਰੂਗਾ ਕਿੱਥੇ ਦਾ ਕਰੂਗਾ? ਨਰਕਾਂ ਦਾ ਕਰੂਗਾ। ਨਰਕ ਆਇਆ ਹਾ ਸੰਸਾਰ, ਨਰਕਾਂ ਦਾ ਰਾਜ ਨਹੀਂ ਕਰੀਦਾ ਹੁੰਦਾ। ਰਾਜ ਜਿਹੜਾ ਨਰਕ ਦਾ ਰਾਜ ਕਰੂ ਨਰਕ 'ਚ ਰਹੂਗਾ, ਫਿਰ ਉਹ ਵੀ ਨਰਕ 'ਚ ਰਹਿ ਕੇ ਹੀ ਨਰਕ ਦਾ ਰਾਜ ਹੋਊ। ਅੱਗੇ ਫੇਰ ਇੱਛਾ ਉਹਦੀ ਨਰਕ 'ਚ ਰਹਿਣ ਦੀ ਅਗਲੇ ਰਾਜ ਵਾਸਤੇ। ਇਹ ਨਰਕੀ ਕੀੜੇ ਨੇ ਜਿਨ੍ਹਾਂ ਦੇ ਅੰਦਰ ਇਹ ਖਿਆਲ ਪੈਦਾ ਹੁੰਦੇ ਨੇ ਰਾਜ ਕਰੇਗਾ ਖਾਲਸਾ। ਆ ਸੰਸਾਰ ਨਰਕ ਹੈ ਭਵ ਸਾਗਰ, ਇੱਥੇ ਦਾ ਰਾਜ ਨਰਕੀ ਕੀੜਿਆਂ ਦੀ ਇੱਛਾ ਹੋ ਸਕਦੀ ਹੈ। ਜਿਨ੍ਹਾਂ ਦੇ ਅੰਦਰ ਇੱਛਾ ਹੈ ਰਾਜ ਕਰਨ ਦੀ, ਨਰਕੀ ਕੀੜੇ ਨੇ। ਇਹ ਤੋਂ ਜ਼ਿਆਦਾ ਬਿਸ਼ਟਾ ਕੇ ਕੀੜੇ ਤੋਂ ਜ਼ਿਆਦਾ ਕੁਛ ਵੀ ਨਹੀਂ ਹਨ। ਉਹ ਬਿਸ਼ਟਾ ਕੇ ਕੀੜੇ ਨੇ, ਬਿਸ਼ਟਾ ਮਾਹੇ ਸਮਾਨੇ।
ਇਹ ਤੋਂ ਜ਼ਿਆਦਾ ਕੀ ਨੇ? ਰਾਜ ਤਾਂ ਦੁਨੀਆ ਹੀ ਕਰਦੀ ਹੈ ਸਾਰੀ। ਉਹ ਕਿਹੜੇ ਸਿੱਖ ਨੇ ਜਿਹੜੇ ਪਹਿਲਾਂ ਰਾਜ ਕਰਦੇ ਨੇ? ਉਹ ਸਿੱਖ ਨੇ। ਤੇ ਤੁਸੀਂ ਵੀ ਉਹੋ ਜਿਹੇ ਬਣਨਾ ਚਾਹੁੰਦੇ ਹੋ। ਦੁਨੀਆ ਦਾ ਰਾਜ ਜਿਹੜਾ ਕਰਦੇ ਨੇ ਉਹ ਨਰਕੀ ਕੀੜੇ ਹੁੰਦੇ ਨੇ। ਰਾਜ ਤੋਂ ਨਰਕ ਹੋਰ ਥੱਲੇ ਨੂੰ ਜਾਂਦੇ ਨੇ। ਆਦਮੀ ਦਾ ਜੋ ਨਹੀਂ ਗਾਹਾਂ ਮਿਲਦਾ ਹੁੰਦਾ ਉਹਨਾਂ ਨੂੰ, ਉਹਨਾਂ ਨੂੰ ਪਤਾ ਨਹੀਂ ਕਿੰਨੀਆਂ ਪੌੜੀਆਂ ਥੱਲੇ ਡਿੱਗ ਪੈਣ, ਕੋਈ ਪਤਾ ਹੀ ਨਹੀਂ ਹੁੰਦਾ। ਹਾਂਜੀ।
ਤੂੰ ਹਰ ਭਜ ਮਨ ਮੇਰੇ ਪਦ ਨਿਰਬਾਨ।
ਤੂੰ ਹਰ ਭਜ ਮਨ ਮੇਰੇ ਪਦ ਨਿਰਵਾਣ। ਉਹ ਆਪਣੇ ਮਨ ਨੂੰ ਕਹਿੰਦਾ ਤੂੰ ਛੱਡ ਰਾਜਦਾਰ ਭੀਖ ਦਾ ਖਿਆਲ, ਜੋ ਹੋਊਗਾ ਹੁੰਦਾ ਰਹੇ।
ਤੂੰ ਹਰ ਭਜ।
ਨਾ ਮੈਨੂੰ ਭੀਖ ਮੰਗਣ ਦੀ ਮਤਲਬ, ਨਾ ਮੈਨੂੰ ਰਾਜ ਕਰਨ ਦਾ ਕੋਈ ਮਤਲਬ, ਜੇ ਮੈਂ ਕਰਾਊ ਕਰ ਲਾਂਗੇ। ਜੇ ਅੱਜ ਰਾਜ ਕਰਦਾ ਕੱਲ੍ਹ ਨੂੰ ਭੀਖ ਮੰਗਾਤੀ, ਉਹ ਭੀਮ ਉਹਨਾਂ ਨੇ ਕੀਤੀ ਨਹੀਂ। ਉਹ ਪਾਂਡਵਾਂ ਨੇ ਉਹੀ ਆ, ਰਾਜਿਆਂ ਦੇ ਭੀਖ ਮੰਗਾਤੀ, ਭੀਖ ਮੰਗਾਇਆ ਤੇ ਰਾਜ ਕਰਾ ਲੈਂਦਾ।